ਹਾਏ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਅੱਜ ਵੀਰਿਓ, ਭਰਾਓ, ਭੈਣੋ, ਮੈਂ ਤੁਹਾਡੇ ਨਾਲ ਕੋਈ 2-4 ਮਿੰਟ ਗੱਲ ਕਰਨਾ ਚਾਹੁੰਦਾ। ਅੱਜ ਪੰਜਾਬ ਦੇ ਵਿੱਚ ਅੰਧ ਵਿਸ਼ਵਾਸ ਸਿਖਰਾਂ ਤੇ ਆ, ਇੰਨਾ ਸਿਖਰਾਂ ਤੇ ਆ, ਇੰਨਾ ਸਿਖਰਾਂ ਤੇ ਆ, ਹਰ ਗਲੀ ਮੋੜ ਮੁਹੱਲੇ ਉਹਨਾਂ ਬੂਬਣੇ ਦੀਆਂ ਦੁਕਾਨਾਂ ਤੁਹਾਨੂੰ ਆਮ ਹੀ ਮਿਲ ਜਾਣਗੀਆਂ, ਜਿਨ੍ਹਾਂ ਦਾ ਕੰਮ ਹੁੰਦਾ ਅੰਨ੍ਹੇ ਬੰਦੇ ਨੂੰ ਲੁੱਟਣਾ। ਬੇਸ਼ਰਮੀ ਦੀ ਹੱਦ ਹੁੰਦੀ ਆ। ਭਰਾਓ, ਪਹਿਲੇ ਸਮੇਂ ਦੇ ਵਿੱਚ ਨਾ ਬ੍ਰਾਹਮਣ ਦਾ ਕੰਮ ਸੀ ਗਿਆਨ ਨੂੰ ਵੰਡਣਾ, ਪਰ ਬ੍ਰਾਹਮਣ ਉਸ ਗਿਆਨ ਤੇ ਆਪ ਹੀ ਕਾਬਜ਼ ਰਹਿ ਗਏ, ਆਪ ਹੀ ਕਾਬਜ਼ ਹੋ ਗਏ, ਜਿਹਦੇ ਨਾਲ ਭਾਰਤ ਦਾ ਵਿਕਾਸ ਰੁਕ ਗਿਆ। 200 ਸਾਲ ਅਸੀਂ ਉਸ ਕਾਰਨ ਪਿੱਛੇ ਰਹਿ ਗਏ। ਫਰੰਗੀ ਆਏ, ਅੰਗਰੇਜ਼ ਆਏ, ਦੇਸ਼ ਗੁਲਾਮ ਹੋ ਗਿਆ। ਗੁਲਾਮੀ ਦੀਆਂ ਜੰਜੀਰਾਂ ਕਿਸੇ ਕੀਮਤ ਤੇ ਟੁੱਟ ਨਹੀਂ ਰਹੀਆਂ ਸੀਗੀਆਂ, ਪਰ ਉਹਨਾਂ ਯੋਧਿਆਂ ਨੇ, ਸੂਰਬੀਰਾਂ ਨੇ ਉਸ ਨੂੰ ਜਾਣਿਆ ਆਜ਼ਾਦੀ ਤੇ ਗੁਲਾਮੀ 'ਚ ਅਰਥ ਕੀ ਹੁੰਦੇ ਆ। ਭਰਾਓ, ਜਲਿਆਂ ਵਾਲੀ ਬਾਗ ਦੀ ਘਟਨਾ ਨੇ ਇਸ ਗੱਲ ਨੂੰ ਸਾਬਤ ਕਰਤਾ ਗੁਲਾਮੀ ਕੀ ਆ ਤੇ ਆਜ਼ਾਦੀ ਕੀ ਆ। ਅੱਜ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਅੰਧ ਵਿਸ਼ਵਾਸ ਇੰਨਾ ਖੋਖਲਾ ਕਰੀ ਜਾਂਦਾ, ਇੰਨਾ ਖੋਖਲਾ ਕਰੀ ਜਾਂਦਾ ਕਿ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਅਪੰਗ, ਕਮਜ਼ੋਰ ਤੇ ਲੰਗੜੀਆਂ ਪੈਦਾ ਹੋਣਗੀਆਂ, ਜੇ ਤੁਸੀਂ ਇਸ ਚੀਜ਼ ਨੂੰ ਨਾ ਰੋਕਿਆ ਤਾਂ। ਜ਼ਿਆਦਾ ਮੱਥੇ ਟੇਕਣੇ, ਜ਼ਿਆਦਾ ਪੂਜਾ ਪਾਠ ਕਰਨਾ ਇਸ ਗੱਲ ਦੀ ਗਵਾਹੀ ਨਹੀਂ ਹੁੰਦੀ। ਇਸ ਗੱਲ ਦੀ ਗਵਾਹੀ ਹੁੰਦੀ ਆ ਵੀ ਸ਼ਰਧਾਲੂ ਜ਼ਿਆਦਾ ਹੀ ਡਰੇ ਹੋਏ ਆ, ਇੰਨੇ ਕੁ ਡਰੇ ਹੋਏ ਆ ਜਿਹੜੇ ਮਰ ਗਿਆਂ ਤੋਂ ਵੀ ਡਰੀ ਜਾਂਦੇ ਆ। ਭਰਾਓ, ਸਾਥ ਦੀ ਲੋੜ ਆ, ਆਸ ਦੀ ਲੋੜ ਆ, ਸਾਥ ਦਿਓ ਇਸ ਅੰਧ ਵਿਸ਼ਵਾਸ ਨੂੰ, ਜਿਹੜੀਆਂ ਇਹ ਗੁਲਾਮੀ ਦੀਆਂ ਜੜ੍ਹਾਂ ਲਈ ਧੱਕ ਰਿਹਾ, ਇਹਨੂੰ ਕੱਢਣ ਦੀ ਲੋੜ ਆ, ਜਾਗਰੂਕ ਕਰਨ ਦੀ ਲੋੜ ਆ। ਨੌਜਵਾਨਾਂ ਨੂੰ ਅਪੀਲ ਆ, ਭਰਾਵਾਂ ਨੂੰ ਅਪੀਲ ਆ, ਭੈਣਾਂ ਨੂੰ ਅਪੀਲ ਆ, ਜਿਸ ਧਰਮ 'ਚ ਤੁਸੀਂ ਹੈਗੇ ਆ ਉਸ ਧਰਮ 'ਚ ਪੱਕੇ।